ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ ਜੀ, ਤੇ ਸਵਾਗਤ ਹੈ ਨਵੀਂ ਸਵੇਰ ਦੇ ਵਿੱਚ ਤੇ ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ। ਤੇ ਦਿਨ ਚੜਿਆ, ਸਵੇਰ ਹੋਈ ਤੇ ਮਸਾਂ ਹੀ ਉੱਠੇ ਬੜੇ ਜ਼ੋਰ ਨਾਲ ਤੇ ਜਿਮ ਜਾਣ ਲੱਗੇ ਆ। ਜ਼ੋਰ ਨਾਲ ਗਾਲਾਂ ਗੁਲਾਂ ਖਾ ਕੇ ਧੱਕੇ ਨਾਲ ਹੀ ਉੱਠੇ ਆ ਤੇ ਹੁਣ ਜਾਣਾ ਆਪਾਂ ਜਿਮ। ਤੇ ਜਿਮ ਅੱਜ ਫਿਰ ਤੁਹਾਨੂੰ ਜਿਮ ਦਿਖਾਉਣੇ ਆ ਤੇ ਨਾਲੇ ਵਲੌਗ ਬਣਾਉਣੇ ਆ ਸ਼ਾਨਦਾਰ ਜਿਹਾ ਵਧੀਆ। ਐਕਸਰਸਾਈਜ਼ ਕਰਦੇ ਆ ਸਾਰੇ, ਤੁਸੀਂ ਵਲੌਗ ਦੇਖਿਓ ਜਰੂਰ ਤੇ ਤੁਹਾਨੂੰ ਦਿਖਾਉਣੇ ਆ ਅਨੂ ਕਿੰਨੀ ਕੁ ਮਿਹਨਤ ਕਰਦਾ ਐਕਸਰਸਾਈਜ਼ਾਂ ਨਾਲ, ਇਹਦੀਆਂ ਵਿਖਾਉਣੇ ਕਿਹੜੀਆਂ ਕਿਹੜੀਆਂ। ਇਹਦੇ ਮਗਰ ਮਗਰ ਮੈਂ ਅੱਜ ਮਿਹਨਤ ਕਰਨੀ ਆ, ਮੈਂ ਵੀ ਵੇਖਣਾ ਇਹਨੂੰ ਕਿਹੜੀ ਮਿਹਨਤ ਲਾਉਣਾ ਹੈ। ਕਬੱਡੀ ਖੇਡਣ ਨੂੰ ਇਹਨੇ ਕਿਹੜੀ ਕਿਹੜੀ ਐਕਸਰਸਾਈਜ਼ ਸਿੱਖੀ ਆ, ਅੱਜ ਵੇਖਣੀ ਆ, ਇਹਦੇ ਮਗਰ ਮਿਹਨਤ ਲਾਉਣੀ ਆ।
ਹਾਂ।
ਵੀ ਇਹਨੂੰ ਆਉਂਦੀ ਆ ਕਿ ਨਹੀਂ, ਆਉਂਦਾ ਕੁਛ ਕਿ ਨਹੀਂ, ਆਵਾ ਹੀ ਉੱਤੇ ਆ। ਆਉਂਦੀ ਐਕਸਰਸਾਈਜ਼ ਕੋਈ?
ਆਉਂਦੀ ਆ ਚਾਰ ਕੁ।
ਹੈਂ, ਚਾਰ ਕੁ ਕਿ ਡੰਬਲ ਹੀ ਮਾਰਨੇ ਹੁੰਦੇ, ਇੱਕ ਐ ਤਾਂ ਨੂੰ ਤੇ ਇੱਕ ਬੈਂਚ ਪ੍ਰੈਸ ਬਸ।
ਅੱਜ ਫਿਰ ਮੈਂ YouTube ਤੋਂ ਨਾ ਕਰਦੀ ਆ ਪਹਿਲ ਮੈਂ।
ਚਲੋ ਜੀ, ਬਸ ਬਸ ਰੈਡੀ ਹੋ ਰਹੇ, ਚੱਲਦੇ ਆ ਆਪਾਂ ਜਿਮ ਦੇ ਵਿੱਚ ਤੇ ਕਰਦੇ ਆ ਐਕਸਰਸਾਈਜ਼ਾਂ। ਕਰੋ ਕਰੋ, ਭਲਵਾਨ ਦੀ ਸੇਵਾ ਕਰਿਆ ਕਰੋ, ਤੁਹਾਨੂੰ ਫੇਰ ਹੀ ਮੇਵਾ ਮਿਲਣਾ। ਠੀਕ ਆ, ਬਣਾ ਦੋ ਬਣਾ ਦੋ ਖਾਣ ਨੂੰ।
Good morning everyone.
Good morning, good morning. ਕੀ ਬਣ ਲਿਆ ਮੇਰੇ ਲਈ ਖਾਣ ਲਈ?
ਕੌਰਨਫਲੇਕਸ ਤੁਹਾਡੇ ਲਈ।
ਬਣਾ ਦਿਓ ਜਲਦੀ ਜਲਦੀ, ਭੁੱਖ ਬਹੁਤ ਲੱਗੀ ਆ ਮੱਲ ਨੂੰ। ਫਿਰ ਜਿਮ ਜਾਣਾ ਆ ਬਾਅਦ ਚੋਂ। ਤੈਨੂੰ
ਮੈਂ ਝੰਬਣ ਡਿਆ ਆ।
ਖਾ ਚੱਲਿਆ?
ਹੋਰ।
ਮੰਗਾ ਦੇ। ਡਾਈਟ ਪੂਰੀ ਪੂਰੀ ਡਾਈਟ ਦਾ ਧਿਆਨ ਰੱਖਿਆ ਜਾ ਰਿਹਾ ਹੈ।
ਹਾਂ।
ਬਸ ਵੈਰੀ ਗੁੱਡ, ਇਦਾਂ ਸੇਵਾ ਕਰੋ, ਫਿਰ ਹੀ ਜੱਫੇ ਲੱਗਣੇ ਆ,
ਡਾਈਟਿੰਗ ਕੋਚ ਨਾਲ ਲਿਆਂਦਾ।
ਜੱਫੇ ਫੇਰ ਹੀ ਪੈਣੇ ਆ।
ਹਾਂ।
ਬਸ ਅਸੀਂ ਹੁਣ ਜਾਣਾ ਜੀ, 10 ਮਿੰਟਾਂ ਤੱਕ ਜਿਮ ਨੂੰ ਜਾਵਾਂਗੇ। ਲਓ ਜੀ, ਦੇਖਦੇ ਆ ਵਿੱਚ ਪਤਾ ਨਹੀਂ ਕੀ ਕੀ ਪਾਇਆ ਵਾ। ਕੇਲੇ ਕੇਲੇ ਕੂਲੇ ਪਾਏ ਆ, ਹੋਰ ਪਤਾ ਨਹੀਂ ਕੀ ਆ, ਸੀਡਸ ਵਗੈਰਾ ਵੀ ਪਾਏ ਆ। ਤੇ ਖਾ ਕੇ ਤੇ ਫਿਰ ਚੱਲਦੇ ਆ ਆਪਾਂ ਜੀ। ਜਿਮ ਆ ਗਏ ਆਪਾਂ, ਐਨੀ ਟਾਈਮ ਫਿਟਨੈਸ, ਇਹ ਆਪਣਾ ਜਿਮ ਆ। ਤੇ ਭਾਜੀ ਨਾਲ ਖੁਦ ਜਿਮ ਲਾਊ ਸਾਡੇ, ਸਾਡੇ ਨਾਲੋਂ ਵੱਧ ਮਿਹਨਤ ਲਾਣ ਦੇ ਹੋਰਾ। ਕੱਲ ਤੂੰ ਥੱਕ ਗਿਆ, ਭਾਈ ਨਹੀਂ ਥੱਕਿਆ ਵੇਲਾ। ਪੁਰਾਣੇ ਖੁੰਡ ਆ, ਵੱਧ ਲਾਣ ਦੇ ਤੇਰੇ ਨੂੰ। ਜਿਮ ਸਾਡਾ ਹੈਗਾ ਜੀ ਐਨੀ ਟਾਈਮ ਤੇ ਚੱਲਦੇ ਆਪਾਂ ਅੰਦਰ, ਐਂਟਰੀ ਕਰਦੇ ਆਂ। ਉਹ ਖੁੱਲ ਜਾ ਸਿਮ ਸਿਮ। ਲਓ ਜੀ, ਦੇਖੋ।
ਬੂਥੇ ਤੇ ਐਦਾਂ ਨਹੀਂ ਕਰਨ ਦਿਆ, ਆਕੜ ਲੈਣ ਲੱਗਾ ਸੀ।
ਮੈਂ ਇਦਾਂ ਕਰਨ
ਜਿਮ ਜਾ ਕੇ ਬੰਦੇ ਸੁਸਤੀ ਪਾਉਣੀ ਆ। ਇਦਾਂ ਦੀਆਂ ਇੰਡੀਆ 'ਚ ਸਹੂਲਤਾਂ ਨਹੀਂ ਮਿਲਦੀਆਂ ਜਿਮ ਦੀਆਂ। ਆਪਣੇ ਹੈ ਨਹੀਂ ਸਹੂਲਤ ਇੰਨੀ ਜਿਮ ਦੀ, ਇੰਡੀਆ ਹੋਏ ਨਾ ਬਦੋ ਬਈ ਬੰਦਾ ਤਕੜਾ ਹੋ ਜਾਣਾ।
ਇੱਥੇ ਬਦੋ ਬਦੀ ਜੀ
ਵੇਖੋ ਬਾਹਰ ਵਿਊ ਵੇਖੋ ਨਾਲ ਕਿਆ ਨਜ਼ਾਰੇ ਆ ਵੇਖੋ, ਬੰਦਾ ਉਦਾਂ ਹੀ ਵੇਖ ਵੂਖ ਕੇ ਮਿਹਨਤ ਕਰੀ ਜਾਂਦਾ। ਬਾਹਰਲੀ ਸਾਈਡ ਦੇਖੋ ਕਿੱਡਾ ਵਧੀਆ ਲੱਗ ਰਿਹਾ, ਕਿਆ ਬਾਤ ਆ, ਨਜ਼ਾਰਾ ਕਿ ਨਹੀਂ ਪੂਰਾ। ਨਾਲ ਇੰਗਲਿਸ਼ ਗਾਣੇ ਵੀ ਚੱਲ ਰਹੇ ਆ। ਇੰਗਲਿਸ਼ ਬੋਲੋ ਕੀ ਕਹਿੰਦੇ ਆ?
ਉਹ ਬੋਲਣ ਉਹ ਡਿਆ ਮੈਂ ਬੋਲ।
ਤੂੰ ਨਾਲ ਸਟੈਪ ਕਰਦੇ ਆ।
ਦੁਬਾਰਾ ਬੋਲੋ।
ਪਾ ਦਈਏ ਮੈਂ ਸਾਰੀਆਂ ਪਲੇਟਾਂ 'ਚ ਲਾ ਦਈਏ ਸਾਰੀਆਂ ਪਾ ਕੇ
ਨਹੀਂ ਨਹੀਂ, ਦੂਜਾ ਤੀਜਾ ਦਿਨ ਜੇ ਥੋੜਾ ਰਹਿਮ ਕਰੋ ਜਿਮ ਤੇ।
ਚੱਲ ਬਖਸ਼ ਦਿੰਦੇ ਆ, ਬਖਸ਼ ਦਿੰਦੇ ਆ, ਡਰ ਜਾਣਗੇ, ਬਖਸ਼ ਦਿੰਦੇ ਅੱਜ।
ਆ ਗੋਰੇ ਡਰ ਜਾਣੇ ਭਲਵਾਨ ਜੀ, ਡਰ ਜਾਣੇ ਗੋਰੇ। ਆ ਤੁਸੀਂ ਤੇ ਚੁੱਕ ਹੀ ਦੇਣੀਆਂ ਵਾ।
ਅੱਜ ਇੱਕੋ ਪਲੇਟ ਦਾ ਲਾਉਣੀ ਆ। ਓਏ ਚੁੱਕ ਤੇ ਰਹੀਦਾ ਰੋਜ਼ ਹੀ।
ਇੱਥੇ ਰੱਖ ਲਾ ਦੋ 70 80 ਰੈਪ। ਲਓ ਜੀ ਮਿੱਤਰੋ,
ਆਹ ਮੋਢੇ ਪੀੜ ਹੋਣਾ ਪਏ ਓਏ, ਹਾਏ ਵੇ ਹੁਣ ਤੇ
ਭਲਵਾਨ ਜੀ ਮੋਟੀਵੇਸ਼ਨ ਕਰਨਾ ਆਪਾਂ, ਮੋਢੇ ਮੂਢੇ ਨਹੀਂ ਪੀੜ ਹੋਣ ਡਏ। ਲਾ ਹੀ ਦਿੱਤੇ ਆ ਨਾ, ਉਦਾਂ ਮੈਂ ਗਿਣੇ ਨਹੀਂ ਮੋਟੇ ਮੋਟੇ 50 ਕੁ ਰੈਪ।
ਓ ਹੋ ਹੋ ਬੜਾ ਔਖਾ ਕੰਮ ਆ ਵੇਖਣ ਨੇ ਆਣਾ ਸੌਖਾ ਹੀ ਆ ਇਹ, ਕਬੱਡੀ ਖੇਡਣੀ ਸੌਖੀ ਆ, ਵੇਟ ਵੂਟ ਜਿਹਾ ਲਾਉਣਾ ਇਹ ਕਿਹੜੀ ਗੱਲ ਆ, ਚਾਅ ਨਾਲ ਲਾਈ ਜਾਣਾ।
ਸਹੀ ਗੱਲ, ਬੜਾ ਔਖਾ ਕੰਮ ਭਲਵਾਨ ਜੀ।
ਕਹਿੰਦੇ ਵੀ ਰੋਜ਼ ਮਰਨਾ ਪੈਂਦਾ, ਕਹਿੰਦਾ ਹੈਗਾ ਵਾ ਗੱਲ ਸੁਣੀ ਭਲਵਾਨ ਦੀ।
ਆਹੋ ਸਹੀ ਗੱਲ ਹੈ।
ਇੱਧਰ ਦੇਖੋ ਮੁੰਡਾ ਵੇਟ ਲਾਉਣ ਦਿਆ ਵਾ ਤੇ ਓਏ ਅਨੂ ਮਸਲ ਮੁਸਲ ਕੋਈ ਖਿੱਚਿਆ ਜਾਊਗਾ, ਡੰਬਲ ਥੋੜੇ ਹੌਲੇ ਲੈ ਲਾ, ਐਵੇਂ ਕੋਈ ਮਸਲ ਖਿੱਚਿਆ ਗਿਆ ਮਾਮਾ ਬਾਅਦ ਚੋਂ ਇੰਨਾ ਭਾਰਾ ਵੇਟ ਲਾਈ ਜਾਂਦਾ, ਇੰਨੇ ਭਾਰੇ ਡੰਬਲ ਤੇ ਬਾਅਦ ਚ ਕੋਈ ਗੱਲਬਾਤ ਹੋ ਗਈ ਤੇ ਅਸੀਂ ਇੱਥੇ ਬਾਅਦ ਚ ਡਾਕਟਰ ਵੀ ਵਧੀਆ ਨਹੀਂ ਇੰਨੇ, ਇੱਥੇ ਬਾਅਦ ਮੈਡੀਸਨ ਵੀ ਏਡੀ ਵਧੀਆ ਨਹੀਂ, ਸਟਰੋਂਗ ਨਹੀਂ ਦਿੰਦੇ, ਨਾਰਮਲ ਜਿਹੀ ਹੁੰਦੀ ਇੱਥੇ, ਮਸਲ ਸਹੀ ਨਹੀਂ ਹੋਣੇ ਬਾਅਦ ਚੋਂ।
ਹਾਂਜੀ। ਉਹ ਨਹੀਂ ਮੈਂ ਭਲਵਾਨ ਜੀ, ਉਹ ਇੰਨੀ ਕੁ ਆਮ ਭਲਵਾਨ ਜੀ। ਮੈਂ ਮੇਨਟੇਨ ਕਰਨ ਡਿਆ ਬੋਡੀ ਤੇ ਬਣੀ ਭਲਵਾਨ ਜੀ ਮੇਰੀ।
ਹੈਂ ਬਣੀ ਆ
ਹਾਂਜੀ। ਮਾਮਾ ਜੀ ਆਪਣੇ, ਮਾਮਾ ਜੀ ਆਪਣੇ ਉੱਤੇ
ਹੈਂ ਮਾਮਾ ਚੰਗੀ ਤਰ੍ਹਾਂ ਫਿਰ ਵਿਖਾ ਨਾ, ਸਾਰੀ ਫੋਟੋ ਵਿਖਾ। ਲਓ ਵੀ ਮੁੰਡੇ ਦਾ ਮਾਮਾ ਵੇਖੋ, ਡੌਲਾ ਬਣਿਆ ਅੱਗੇ ਨੂੰ ਤਾਂ ਓਏ ਬਣਿਆ ਹੀ ਲੱਗ ਜਾਣਾ ਪਤਾ, ਕੋਈ ਨਹੀਂ ਥੋੜੇ ਦਿਨ ਹੀ ਆ, 10 ਕੁ ਦਿਨ ਹੀ ਆ, ਕਿੰਨਾ ਕੁ ਬਣਿਆ ਲੱਗ ਜਾਣਾ ਪਤਾ।
BCA ਵੀ ਨਾਲ ਨਾਲ ਪੀਣਾ ਵਾ।
ਯੈਸ Yes BCA।
ਮਿਹਨਤ ਫੁੱਲ ਆ, ਅੱਗੇ ਰੱਬ ਹੱਥ ਆ। ਲੱਤਾਂ ਦੇ ਵੇਖ ਕਿਦਾਂ ਦੀਆਂ ਹੋ ਗਈਆਂ, ਕੱਛਾ ਉਦਾਂ ਤੁਰਿਆ ਫਿਰਨ ਦਿਆ। ਵਾਹਿਗੁਰੂ ਮਿਹਰ ਕਰੇ। ਬਸ ਤਿਆਰੀ ਕਰ ਰਹੇ ਆ ਜੀ। ਥੋੜੀ ਕੁ ਪ੍ਰੋਬਲਮ ਜੀ ਪੈ ਗਈ, ਥੋੜਾ ਬਿਮਾਰ ਹੋ ਗਏ ਸੀ ਇੰਡੀਆ ਨੂੰ ਆਉਣ ਤੋਂ ਪਹਿਲਾਂ, ਸੈੱਲ ਜੇ ਘਟ ਗਏ ਸੀ, ਉਹਦਾ ਕਰਕੇ ਥੋੜੀ ਜਿਹੀ ਬਾਡੀ ਵੀਕ ਹੋ ਗਈ। ਹੌਲੀ ਹੌਲੀ ਹੋ ਜਾਵਾਂਗੇ ਸੈੱਟ 10 ਦਿਨਾਂ ਤੱਕ। ਅਜੇ 8-9 ਅਪ੍ਰੈਲ ਨੂੰ ਮੈਚ ਆ ਸਿੱਖ ਗੇਮਾਂ, ਉਦੋਂ ਤੱਕ ਹੋ ਜਾਵਾਂਗੇ ਕਾਇਮ। ਵਾਹਿਗੁਰੂ ਕਰੇ ਕਿਰਪਾ, ਤੁਹਾਡੇ ਦੁਆਵਾਂ ਨਾਲ, ਤੁਹਾਡੇ ਪਿਆਰ ਨਾਲ ਹੋ ਜਾਣਾ ਆਪਾਂ ਕਾਇਮ। ਮਹਾਰਾਜ ਕਰੇ ਕਿਰਪਾ, ਜਲਦੀ ਮਿਲਦੇ ਆ ਗਰਾਊਂਡਾਂ 'ਚ। ਅਨੂ, ਇੱਕ ਗੱਲ ਕਰੀਏ, ਜਿਹੜਾ ਆਪਣਾ ਇੱਕ ਆਪਣੀ ਕਿਹੜਾ ਖੱਚ ਜਿਹੜਾ ਜਿਹਨੇ ਆਈਡੀ ਬਣਾਈ ਆਪਣੀ ਫੇਕ।
ਹਾਂ, ਸੁਧਰ ਜਾ ਭਲਵਾਨਾ, ਅਸੀਂ ਛਿੱਤਰ
ਲੋਕੀ ਪਤਾ ਤੇਰਾ ਅਸੀਂ ਵੀਰ ਕਰ ਲਿਆ ਸਾਰਾ, ਕਿੱਥੋਂ ਦਾ ਤੂੰ ਹੈਗਾ।
ਹਾਂ 100 ਮਾਰ ਕੇ ਇੱਕ ਗਿਣਨੀ ਅਸੀਂ, ਤੈਨੂੰ ਮੈਂ ਦੱਸਾਂ।
ਮੈਂ ਇਹ ਬੰਦਾ ਅੱਗੇ ਵੀ ਫੜਿਆ ਸੀ, ਵੀਡੀਓ ਤੁਸੀਂ ਸਾਰਿਆਂ ਨੇ ਵੇਖੀ ਸੀ ਤੇ ਹਾਂ ਬਲੌਕ ਕਰਾਤਾ, ਉਹ ਤੇ ਹੋ ਗਿਆ ਖਾਤਾ ਦਾ ਬਲੌਕ।
ਬੈਂਕ 'ਚ ਤੇਰਾ ਅਕਾਊਂਟ ਜਿਹਾ ਭੇਜਿਆ ਪੁੱਤ, ਤੇਰਾ ਪਤਾ ਲੱਗ ਜਾਣਾ ਹੁਣ। ਅੱਛਾ।
ਕਰਾਤਾ ਬਲੌਕ। ਤੇ ਮੇਰੇ ਵੀਰ ਸੁਧਰ ਜਾ, ਨਾ ਇਦਾਂ ਦੇ ਕੰਮ ਕਰ, ਆਪਣੀ ਮਿਹਨਤ ਕਰੋ ਯਾਰ, ਆਪਣੀ ਖੁਦ ਤੁਹਾਨੂੰ ਆਪਣੇ ਆਪ ਤੇ ਵਿਸ਼ਵਾਸ ਨਹੀਂ, ਲੋਕਾਂ ਦਾ ਨਾਂ ਕਿਉਂ ਵਰਤਦੇ ਤੁਸੀਂ, ਮੈਨੂੰ ਤੁਹਾਡੀ ਸਮਝ ਨਹੀਂ ਲੱਗਦੀ। ਹੁਣ ਕਾਹਤੋਂ ਮੇਰੀ ਆਈਡੀ ਤੁਹਾਨੂੰ ਦੱਸਦਾ ਸਾਰਿਆਂ ਨੂੰ, ਮੇਰੀ ਆਈਡੀ ਬਣਾਈ ਆ ਇੱਕ ਵੀਰ ਕਿਸੇ ਨੇ, ਤੇ ਇੰਸਟਾਗ੍ਰਾਮ ਤੇ ਫੋਟੋ ਵੀ ਸੇਮ ਉਹ ਲਾਈ, ਡੀਪੀ ਨਾਮ ਵੀ ਸੇਮ ਉਹ ਲਿਖਿਆ ਅਰਸ਼ਦੀਪ ਚੋਹਲਾ, ਤੇ ਲੋਕਾਂ ਕੋਲੋਂ ਪੈਸੇ ਮੰਗੀ ਜਾਂਦੇ ਆ ਵਾ 30,000 ਇਦਾਂ।
ਆ ਨਾਲੇ ਕਿਉਂ ਏਦਾਂ ਪੈਸੇ ਮੰਗਾਉਣ ਡਏ ਆ?
ਲੋਕੀ ਕਿਹੜੇ ਨਿਆਣੇ ਵੀ 30,000 ਤੈਨੂੰ ਉਦਾਂ ਪਾ ਦੇਣਗੇ <laughs> ਦੱਸ। ਪਰ ਕੀ ਪਤਾ ਕਿੰਨਾਂ ਨੂੰ ਰਗੜਿਆ ਵੀ ਹੋਣਾ ਨੇ ਕਿਸੇ ਨਾ ਕਿਸੇ ਨੂੰ।
ਆਹੋ, ਹੋ ਸਕਦਾ।
ਤੇ ਮੇਰੇ ਵੀ ਤੁਸੀਂ ਸਾਰੇ ਧਿਆਨ ਰੱਖਿਓ ਯਾਰ ਇਦਾਂ ਦੀਆਂ ਗੱਲਾਂ ਦਾ।
ਪਹਿਲਾਂ ਵੀ ਇੱਕ ਵਾਰੀ ਫੜਿਆ ਸੀ ਬੰਦਾ ਤੇ ਸੁਧਰ ਜਾ ਮੇਰੇ ਭਰਾ।
ਇੱਕ ਨਹੀਂ ਪਹਿਲਾਂ ਆ, ਤੇ ਤੁਸੀਂ ਸਾਰੇ ਮੇਰੇ ਵੀ ਸਾਰੇ ਬਹੁਤ ਸਤਿਕਾਰਯੋਗ ਜੋ, ਤੇ ਮਾੜਾ ਧਿਆਨ ਰੱਖਿਓ, ਇਦਾਂ ਦੇ ਠੱਗਾਂ ਤੋਂ ਬਚੋ। ਜੇ ਕੋਈ ਮੈਸੇਜ ਮੂਸੇਜ ਆਉਂਦਾ ਤਾਂ ਸਿੱਧਾ ਮੇਰੇ ਨਾਲ ਭਰਾ ਗੱਲ ਕਰੋ। ਤੇ ਇਹ Fake ID ਸਾਰਿਆਂ ਨੇ ਮੇਰੇ ਵੀਰ ਇੰਸਟਾਗ੍ਰਾਮ ਤੇ ਚੈੱਕ ਕਰਿਓ, ਸੇਮ ਨਾਮ ਤੇ ਆਈਡੀ ਬਣੀ ਆ। ਹੁਣ ਮੈਂ ਡੀਪੀ ਚੇਂਜ ਕਰਤੀ ਆਪਣੀ ਫੋਟੋ, ਮੈਂ ਤੇ ਸ਼ਾਇਦ ਆਪਣੀ ਫੈਮਿਲੀ ਪਿਕ ਲਾਈ ਆ ਹੁਣ ਕੁੜਤੇ ਪਜਾਮੇ ਵਾਲੀ, ਜਿਹੜੀ ਉਹਦੀ ਡੀਪੀ ਲੱਗੀ ਆ ਐਨਕਾਂ ਵਾਲੀ ਫੋਟੋ ਆ ਸਾਡੀ ਫੈਮਿਲੀ ਦੀ, ਰੈੱਡ ਟੀ-ਸ਼ਰਟ ਵਾਲੀ। ਤੇ ਉਹ ਜਿਹੜੀ ਆਈਡੀ Arshdeep Chohla, red T-shirt ਪਾਈ ਮੈਂ, ਉਹਨੂੰ ਸਾਰੇ ਜਣੇ ਰਿਪੋਰਟ ਕਰੋ ਮੇਰੇ ਵੀਰ, ਤੇ Report ਕਰ ਦਿਓ, ਉਡਾ ਦਿਓ ਉਹਨੂੰ।
Be careful guys.
ਤੇ ਮੇਰੇ ਵੀਰ ਧਿਆਨ ਰੱਖੋ ਜਰੂਰ। ਤੇ ਜਿਹੜਾ ਮੇਰਾ ਵੀਰ ਇਹ ਕੰਮ ਕਰ ਰਿਹਾ ਵਾ ਐਮਪੀ ਤੋਂ ਮੇਰੇ ਹਿਸਾਬ ਨਾਲ, ਕਿਹੜਾ ਉਹ ਤਾਨਿਸ਼ ਸ਼ਕੀਨ ਆ ਉਹਦਾ ਸ਼ਾਇਦ, ਪਤਾ ਨਹੀਂ, ਬਾਕੀ ਮੈਂ ਪਤਾ ਸਾਰਾ ਕਰਾ ਲਿਆ ਵੀਰ ਤੈਨੂੰ, ਸੀਐਸ ਸਟਾਫ ਤੱਕ ਤੇਰੀ ਰਿਪੋਰਟ ਸਾਰਾ ਕੁਝ ਹੋ ਗਿਆ ਵਾ, ਤੇਰੇ ਛਿੱਤਰ ਪੈਣਾ ਪੂਰਾ। ਤੇ ਸੁਧਰ ਜਾ ਮੇਰਾ ਵੀਰ। ਤੇ ਤੇਰਾ ਖਾਤਾ ਖੂਤਾ ਵੀ ਬਲੌਕ ਕਰਾਤਾ ਵਾ, ਠੱਗੀਆਂ ਮਾਰਦਿਆਂ ਸਾਰਾ ਕੁਝ, ਖਾਤੇ 'ਚ ਵੀ ਨਾ ਤੂੰ ਫੇਕ ਫੂਕ ਹੀ ਬਣਾਇਆ ਸੀ ਸਾਰਾ ਕੁਝ। ਤੇ ਮੇਰਾ ਵੀ ਸੁਧਰ ਜਾ, ਇਹ ਕੰਮ ਨਾ ਕਰ, ਆਪਣਾ ਨਾਮ ਕਮਾਓ, ਮਿਹਨਤ ਕਰੋ, ਆਪਦੇ ਮਿਹਨਤ ਦੀ ਕਮਾਈ ਕਰੋ, ਹੱਕ ਦੇ ਪੈਸੇ ਕਮਾਓ। ਇੱਦਾਂ ਲੋਕਾਂ ਦਾ ਨਾਮ ਵਰਤ ਕੇ ਕਿੰਨਾ ਕੁ ਚਿਰ ਪੈਸੇ ਖਾਓਗੇ? ਤੇ ਮੇਰੇ ਵੀਰ ਆਪਦੀ ਮਿਹਨਤ ਕਰੋ, ਇੱਦਾਂ ਦਾ ਕੰਮ ਨਾ ਕਰ ਮੇਰਾ ਵੀਰ। ਤੇ ਬਾਕੀ ਤੁਸੀਂ ਮੇਰੇ ਵੀਰ ਸਾਰੇ ਧਿਆਨ ਰੱਖੋ ਜ਼ਰੂਰ। ਅਗਲਾ ਸ਼ੁਰੂ ਕਰਦਾ ਚੈਸਟ ਦਾ ਸੈੱਟ, ਇਹ ਲਾਈਏ ਪਹਿਲਾਂ, ਉਹ ਵੀ ਲਾਉਣਾ ਆਪਾਂ, ਉਹ ਬਾਅਦ 'ਚ ਲਾਉਣੇ ਆ। ਚੱਲ ਆਹ ਲਾ ਲੈਣੇ ਪਹਿਲਾਂ, ਪਹਿਲਾਂ ਇਹ ਲਾ ਲੈਣੇ ਆ।
ਭਾਰ ਇਹ ਤੇ ਵੀ ਬਹੁਤ ਪਾਇਆ।
ਰੱਖ ਖਿੱਚ ਕੇ ਕੰਮ।
ਵੇਟ ਕਿੰਨਾ ਕੁ ਪਾਇਆ ਮਗਰ? ਉਹ ਤੇਰਾ ਆ ਮਗਰ ਭਲਵਾਨ ਨੇ ਵੇਟ ਵੇਖੋ ਪਾਇਆ, ਪਲੇਟਾਂ ਕਿੰਨੀਆਂ ਪਾਈਆਂ। ਉਹ ਰਹਿੰਦੇ ਮਸਲ ਖਿੱਚਿਆ ਜਾਣਾ ਹੀ, ਛਾਤੀ ਪਾੜ ਜੂਗੀ, ਇੰਨਾ ਵੇਟ ਨਾ ਪਾ ਜਾਦੇ ਯਾਰ। ਆ ਵੇਖ ਲਓ ਬੰਦੇ, ਵੇਖ ਲਓ ਯਾਰ।
ਹੌਲੀ ਹੌਲੀ ਵਧਾਵਾਂਗੇ ਅਗਲੀ ਵਾਰੀ।
ਮਾਮਾ ਇੱਕ ਪਲੇਟ ਤੋਂ ਸ਼ੁਰੂ ਕੀਤਾ ਹੀ, ਜਵਾਕ ਆ ਯਾ ਯਾਰ। ਆ ਭਾਜੀ ਵੇਟ ਵੇਖ ਲਓ ਜ਼ਿਆਦਾ ਪਾਈਦਾ, ਬਾਅਦ ਚੋਂ ਤੁਹਾਡਾ ਪਲੇਅਰ ਤੁਹਾਡਾ ਖਰਾਬ ਹੋ ਗਿਆ ਨਾ,
ਭਾਈ ਤੁਸੀਂ ਕਿਹਾ ਨਾ ਮੈਨੂੰ ਵੇਟ ਹੌਲਾ ਲਾਉਣਾ, ਰੈਪ ਵੱਧ ਲਾਉਣੀ।
ਤੁਹਾਡਾ ਪਲੇਅਰ ਖਰਾਬ ਹੋ ਗਿਆ, ਬਾਅਦ ਨਾ ਕਿਉਂ ਇਹ ਪਲੇਟਾਂ ਸਾਰੀਆਂ ਪਾ ਕੇ ਵੇਟ ਲਾਈ ਜਾਂਦਾ ਏ।
ਆ ਪੁਰਾਣੇ ਖੁੰਡਾ ਨੇ ਕਿਹਾ ਹੈ।
ਕੋਈ ਮਸਲ ਖਿੱਚਿਆ ਗਿਆ ਤੇ ਬਾਅਦ ਵੇਖ ਲਿਓ, ਗਿਣਤੀ ਦੀ ਇੱਕ ਪਲੇਟ ਪਾਈ ਉਹਨੇ, ਇੱਕ ਪਲੇਟ ਪਾ ਕੇ ਵੇਟ ਲਾਉਂਦਾ। ਉਹ ਜਾਣਦੇ ਗੁਰੂਆ, ਡਾਂਟੀ ਲਾਤੀ, ਇੱਕ ਪਲੇਟ ਪਾਈ ਉੱਥੇ ਔੜਾ ਲਾਉਂਦਾ,
ਨਹੀਂ ਨਹੀਂ, 20 ਕਿਲੋ ਪਾਇਆ। ਇਹਨੂੰ ਮਾਝੇ ਵਾਲਾ ਨਾ ਕਹੀਏ ਹੁਣ।
ਬੇਇੱਜ਼ਤੀ ਕਰਾਉਂਦਾ। ਕੁੱਲ ਮਿਲਾ ਕੇ ਦੋ ਚਾਰ ਪਲੇਅਰ ਹੋਰ ਆ ਤੇ ਰਲ ਕੇ ਮਾਝੇ ਦੀ ਮਿੱਟੀ ਪਲੀਤ ਕਰਾਈ ਜਾਂਦੇ ਤੁਸੀਂ ਯਾਰ।
ਛਾਤੀ ਮੇਰੀ ਉਦਾਂ ਬਣੀ ਆ ਭਲਵਾਨ ਜੀ, ਇਹਦਾ ਗਲਾਸੀ ਟਕਾ ਲਓ ਭਾਵੇਂ, ਛਾਤੀ ਬਣੀ ਆ ਉਦਾਂ ਹੀ।
ਹੈਂ? ਚਲੋ ਵੀ ਅਗਲਾ ਸੈੱਟ ਲਾਈਏ। ਵਾਹਿਗੁਰੂ ਮਿਹਰ ਕਰੀ। ਉਹ ਤੇਰਾ ਭਲਾ ਏ।
ਓਏ ਹੋਏ, ਅੱਧੀਆਂ ਪਲੇਟਾਂ ਪਾ ਲਈਆਂ ਭਲਵਾਨ ਨੇ ਗੁੱਸੇ 'ਚ ਆ ਕੇ।
ਜੋ ਬਣ ਜੇ ਕਰੀ।
ਪਲੇਟਾਂ ਪਾ ਲਈਆਂ ਭਲਵਾਨ ਨੇ ਅੱਧੀਆਂ।
ਵਾਹਿਗੁਰੂ, ਅੱਜ ਨਹੀਂ ਮੰਨਦੇ ਕਿਸੇ ਨੂੰ, ਕੱਲ ਦਾ ਪਤਾ ਨਹੀਂ, ਕੱਲ ਨੂੰ ਭਾਵੇਂ ਨਾ ਹੀ ਆਈਏ ਜਿਮ 'ਚ। ਕੱਲ ਛੁੱਟੀ ਨਹੀਂ, ਛੁੱਟੀ ਨਹੀਂ ਕਰਦਾ ਹੁਣ ਜਿੰਨਾ ਚਿਰ ਆਸਟ੍ਰੇਲੀਆ ਗਾੜੀ ਕੈਨੇਡਾ ਅਮਰੀਕਾ ਵੀ ਦਿਖਣ ਦਿਆ। ਉਹ ਤੇਰਾ ਭਲਾ ਜੀ। ਹਾਏ
ਨਾ ਧੱਕਾ ਕਰੋ।
ਵੀਡੀਓ ਲਾਤੀਆਂ। ਵਾਹਿਗੁਰੂ ਭਾਜੀ ਲਾਈ ਜਾਂਦਾ ਅਸਾਂ ਇੰਨੀ ਉਮਰ ਤੇ ਸਾਨੂੰ ਕੀ ਹੋਇਆ, ਸਾਡੇ ਨੂੰ ਵੱਧ ਮਿਹਨਤ ਲਾਉਂਦਾ ਉਸਤਾਦ।
ਆ ਭਾਜੀ ਵੱਲ ਵੇਖ ਕੇ ਤੇ ਸ਼ਰਮ ਆਉਣ ਡਈ ਇਹਨੂੰ।
ਹਾਂ, ਸਾਡੇ ਨੂੰ ਵੱਧ ਮਿਹਨਤ ਲਾਉਂਦੇ ਆ ਤੇ ਚਲੋ ਕਿ ਰੱਖੋ, ਜਿਆਦਾ ਮਿਹਨਤ ਲਾਉਂਦੇ ਸਾਡੇ ਨੂੰ।
ਤੁਹਾਡੇ ਕਹਿਣ ਤੇ ਮੈਂ ਥੋੜੇ ਆਪਣੇ ਰੈਪੀਟੇਸ਼ਨ ਵੱਧ ਲਾਉਣ ਡਿਆ ਵਾਂ, ਭਾਰ ਥੋੜਾ
ਨਾਲ ਲੱਗੀ ਹੁਣ ਐਰਕੀ ਲੱਗੀ ਨਾਲ ਪੁੱਠੀ ਫੱਟੀ ਪਾ ਦਈਏ 2 ਨੰਬਰ ਚੋਂ, ਜਾਫੀ ਲਾਈਏ ਭਾਈ ਨੂੰ ਨਾਲ ਨਾ ਕੋਈ 2 ਨੰਬਰ ਚੋਂ ਪੁੱਠੀ ਫੱਟੀ ਚਲਾ ਦਈਏ।
ਪਤਾ ਹੀ ਕੋਈ ਚੱਕਰ
ਆਪਣਾ ਜਾਫੀ ਨਹੀਂ ਹੈਗਾ ਪੁੱਠੀ ਵਾਲਾ,
ਚੱਲ ਜਾਣੀ ਹੈ।
ਸਿੱਧੀ ਪਤਾ ਹੀ ਕੋਈ ਗੱਲ ਨਹੀਂ।
ਹਨਾ ਪੁੱਠੀ ਵਾਲਾ ਜਾਫੀ ਨਹੀਂ ਹੈਗਾ ਨਾ, ਸਾਰੇ ਆਪਣੇ ਜਾਫੀ ਉੱਤੇ ਵਾਲੇ ਹੀ ਆ, ਕਿਤਾਬੇ ਵਾਲੇ ਹੀ ਆ।
ਹਾਂ, ਨਾਲੇ ਉਹ ਖਾਨ ਭੈਣੀ ਵਾਲੇ ਦੇ ਗਾਣੇ ਤੇ ਫਿਰ ਸਟੋਰੀ ਵੀ ਪੈ ਜਾਣੀ ਨਾ, ਪੁੱਠੀਆਂ ਤੇ ਮੈਂ ਪਾ ਕੇ ਬੜੇ।
ਹਾਂ ਆ ਮਾਰ ਮਾਰ ਪੁੱਠੀਆਂ ਕਈ ਸਿੱਧੇ ਕਰੇ ਬੱਲੀਏ, ਫਿਰ ਤੁਸੀਂ ਇਹ ਲਾਇਓ ਉੱਤੇ ਗਾਣਾ।
ਪਰ ਏਦਾਂ ਪਤਾ ਹੀ ਕੋਈ ਚੱਕਰ ਨਹੀਂ।
ਰੇਡਾਂ ਰੇਡਾਂ ਪਾ ਲਾਂਗੇ ਕਿੰਦੇ ਬਿਹਾਰੀ ਪਰੀ ਵਾਂਗੂ, ਉਦਾਂ ਲੱਗਣਾ ਕਿ ਨਹੀਂ? ਰੇਡਾਂ ਨੂੰ ਮੈਂ ਵੀ ਪਾ ਸਕਦਾ ਤਾਂ
ਸਹੀ ਆ। ਪਾਈਆਂ ਕਰੀ ਚੇਤਾ ਹੀ ਆ, ਚੌੜੇ ਮਤਰੇ ਨਹੀਂ
ਤੂੰ ਆਪਣਾ ਕੰਮ ਕਰਿਆ ਕਰ ਭਰਾਵਾ।
ਮੈਂ ਰੇਡਾਂ ਵੀ ਪਾ ਦਿੰਦਾ ਏ, ਭਲੇ ਖਾਣਾ ਹੋਵੇ ਕੋਈ ਸੱਚੀ ਚੌੜੇ ਮਦੇ ਪਾਈ ਹੋਈ ਰੇਡਾ ਐ ਟੱਚ ਮੇਰਾ ਬੜਾ ਸ਼ੋਰ ਐ ਕਰਕੇ
ਪਾਈਆਂ।
ਐ ਬਾਹਾਂ ਸ਼ੋਰ ਹੀ ਹੋਣਾ।
ਐ ਪ੍ਰੈਸ।
ਚਲੋ ਜੀ, ਅਗਲਾ ਸੈੱਟ ਖਿੱਚ ਕੇ ਭਲਵਾਨ ਜੀ।
ਆ ਬੁਲਟ ਖੀਰਾਂ ਵਾਲੀ ਕਹਿੰਦੇ ਆ ਗਿਆ ਚੁੱਕਾ ਏ।
ਆਹ ਬੁਲਟ ਭਲਵਾਨ ਜੀ ਕਿੱਦਾਂ, ਠੀਕ ਠਾਕ ਜੇ? ਮੁੰਡਾ ਭਿੱਜਾ ਫਿਰਦਾ ਪਸੀਨੇ ਨਾਲ।
ਚੜ੍ਹਦੀ ਕਲਾ।
ਆਹ
ਹੋ ਹੋ ਹੋ,
ਕਿੱਦਾਂ ਦਾ ਫੀਲ ਹੋ ਰਿਹਾ?
Very strong,
very bad ਕਹਿਣ ਲੱਗੀ।
ਵੈਰੀ ਬੈਡ ਮੇਰੇ ਲਗਾ। ਲਓ ਜੀ, ਜਿਮ ਆਪਾਂ ਲਾ ਲਿਆ ਤੇ ਆ ਗਏ ਹੁਣ ਅਸੀਂ ਕੋਲ। ਮਿਹਨਤ ਮੁਹਨਤ ਤੇ ਚਲੋ ਲਾਈ ਆ ਥੋੜੀ ਬਹੁਤੀ ਉਦਾਂ।
ਕੋਲਸ ਚ ਆ ਗਏ ਅਸੀਂ ਤੇ ਸੁਖਮਨਦੀਪ ਦਾ ਦੁੱਧ ਖਤਮ ਹੋਣ ਵਾਲਾ ਸੀ ਤੇ ਉਹ ਫਿਰ ਅਸੀਂ ਲੈਣ ਆਏ ਆ। ਤੇ ਦੇਖਦੇ ਆ ਇੱਥੇ ਜੇ ਮਿਲ ਗਿਆ ਤੇ ਦੁੱਧ ਲੈਣ ਆਏ ਆ। ਤੇ ਦੇਖੋ ਜੀ, ਸਬਜ਼ੀਆਂ, ਫਰੂਟਸ, ਕੋਲਸ, ਇਹ ਤੋਂ ਸਾਰਾ ਸਮਾਨ ਹੀ ਮਿਲਦਾ ਹੈ A to Z। ਦੇਖੋ, ਪੁੱਛਣਾ ਪਊਗਾ ਨਾ ਭਾਜੀ, ਪੁੱਛ ਕੇ ਮਿਲੂਗਾ। ਪੁੱਛ ਲਓ ਮਾੜਾ, ਨਾਮ ਦੱਸ ਦਿੰਦੇ ਆ ਵੀ ਆਹ ਚਾਹੀਦਾ ਜੇ ਮਿਲ ਗਿਆ ਤੇ। ਹਾਂਜੀ ਬਗੜੀ, ਤੁਸੀਂ ਦੁੱਧ ਪੀ ਰਹੇ ਹੋ? ਉਹ ਕਹਿੰਦਾ ਹੂੰ, ਦੁੱਧ ਪੀ ਰਹੇ ਹੋ, ਪੀ ਲਓ ਪੁੱਤ। ਇੱਕ ਥਾਂ ਬੈਠ ਕੇ ਦੁੱਧ ਪੀਦਾ ਵਾ, ਲੰਮੇ ਪੈ ਕੇ ਇਦਾਂ ਥੋੜਾ ਕਰੀਦਾ, ਤੁਰ ਫਿਰ ਕੇ ਥੋੜਾ ਦੁੱਧ ਪੀ। ਉਹ ਲੈ ਬੋਤਲ ਸੁੱਟਤੀ। ਆ ਵੇਖ ਲਓ, ਆਹ ਕੰਮ ਜੇ ਇਹਦੇ।
ਜ਼ਿਆਦਾ ਪੀ ਲਿਆ ਈ ਓਏ?
ਇਹ ਕੀਤਾ ਜੀ, ਇਦਾਂ ਥੋੜਾ ਕਰੀਦਾ ਵਾ।
ਕੁੱਤਿਆ, ਦੁੱਧ ਪੀ ਲੋ।
ਢਿੱਡੀ ਭਰ ਕੇ। ਉਹ ਭੱਜ ਗਈ। ਇੱਥੇ ਕੀ, ਇਹ ਕੀ ਕਰਦੇ ਆ? ਇੱਥੇ ਲੇਟਣਾ
ਇਹਨੇ ਕਿੱਥੇ ਲੇਟਣਾ?
ਹੈ? ਦੁੱਧ ਪੀ ਲਓ ਪੁੱਤ ਸਾਰਾ। ਸੁੱਤਾ ਉੱਠਿਆ ਤੂੰ, ਹੈਂ? ਸੁੱਤਾ ਉੱਠਦਿਆਂ ਹੀ ਸ਼ਰਾਰਤਾਂ ਵੱਲ ਧਿਆਨ ਆ। ਜੇ ਹੁਣੇ ਉੱਠਿਆ ਵੇਖ ਲਓ ਤੇ ਸ਼ਰਾਰਤਾਂ 'ਚ ਧਿਆਨ ਉਸੇ ਲਈ। ਪੀ ਲਓ, ਪੀ ਲਓ ਦੁੱਧ ਸਾਰਾ। ਹੱਸਦਾ ਵੇ। ਐ ਲੈ, ਉਹ ਲੈ।
ਚਲੋ।
ਚਲੋ ਜੀ, ਬਸ ਆਹ ਕੰਮ ਜੇ।
ਸੁਖਮਨ ਪੈਣੀਆਂ ਬੜੀਆਂ ਈ।
ਛਿੱਤਰਾਂ ਵਾਲਾ ਵਾ ਤੇ ਹੋਰ ਕੋਈ ਗੱਲ ਨਹੀਂ। ਚਾਹ ਆ ਗਈ ਜੀ, ਆਪਣਾ ਚਾਹ ਟਾਈਮ ਹੋ ਗਿਆ। ਚਾਹ ਪੀਆਂਗੇ ਹੁਣ ਘੁੱਟ ਘੁੱਟ ਤੇ ਫਿਰ ਚੱਲਾਂਗੇ ਗਰਾਊਂਡ। ਗਾ ਚੱਲਦੇ ਆਂ ਜੀ ਗਰਾਊਂਡ। ਉਹ ਲੈ, ਇਹ ਕੀ ਕਰਦਾ?
ਦੇ ਤੂੰ ਦੇ ਦੋ।
ਫੜ ਲਓ, ਇਹਨਾਂ ਨਹੀਂ ਪੀਣਾ ਦੁੱਧ, ਇਹ ਪਖੰਡ ਕਰਦੇ ਆ, ਫੜ ਲਓ ਇਹ ਤੋਂ।
ਇਹਨੇ ਸਾਰੀ ਬੋਤਲ ਤੇ ਉਹ ਨਾ।
ਲਓ ਜੀ, ਕ੍ਰਾਸ ਕੰਟਰੀ ਲੱਗ ਰਹੀ ਸੀ ਅੱਜ ਤੇ ਆ ਵੇਖੋ ਜੀ ਸਾਰਾ ਏਰੀਆ। ਮਗਰ ਸਟੇਸ਼ਨ ਤੇ ਖੜੇ ਆਂ ਅਸੀਂ, ਰੇਲਵੇ ਪਟਰੀ ਵਗੈਰਾ ਤੇ ਰੋਡ ਸਾਰਾ ਖਾਲੀ ਆ। ਤੇ ਅਣੂ ਸਾਡਾ ਮੱਲ ਜਿਹੜਾ ਉਹ ਪਿੱਛੇ ਹੀ ਖਲੋ ਗਿਆ। ਫੋਨ ਲਾਤਾ ਵੀ ਮੈਂ ਇੱਥੇ ਖੜਾ ਜੇ ਤੇ ਜਦੋਂ ਆਉਣਾ ਦੱਸ ਦਿਓ, ਤੇ ਮੈਂ ਲੱਗਾ ਜਿੱਥੇ ਬਹਿਣਾ, ਉਹ ਪਿੱਛੇ ਹੀ ਖੜਾ ਆ। ਤੇ ਮੱਲ ਜੀ ਰੁਕ ਗਏ ਰਸਤੇ 'ਚ ਹੀ। ਸੁੱਟ ਤੇ ਹਥਿਆਰਾਂ ਦਾ ਬਸ, ਆਪਣੇ ਤੋਂ ਨਹੀਂ ਗਿਜਿਆ ਜਾਂਦਾ। ਤੇ ਹੁਣ ਆਪਾਂ ਇੱਥੇ 2 ਕੁ ਮਿੰਟ ਦੀ, 2-4 ਮਿੰਟ ਦੀ ਰੈਸਟ ਮਾਰ ਕੇ ਤੇ ਫੇਰ ਦੁਬਾਰਾ ਵਾਪਸ ਜਾਵਾਂਗੇ। ਤੇ ਜ਼ੋਰ ਪੂਰਾ ਹੋਇਆ ਉਦਾਂ, ਕਾਫੀ ਲੰਮਾ ਸਫ਼ਰ ਬਣ ਗਿਆ ਸੀ। ਤੇ ਇਸ ਤੋਂ ਬਾਅਦ ਆਪਾਂ ਪਾਰਕ ਜਾਣਾ ਹੁਣ ਤੇ ਪਾਰਕ 'ਚ ਚੱਲਦੇ ਆਂ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਲੈ ਕੇ ਚੱਲਦੇ ਆਂ ਅੱਗੇ ਫਿਰ। ਆ ਦੇਖੋ, ਮੈਂ ਸਾਨੂੰ ਬੈਲ ਵੱਜੀ ਆਵੇ। ਆਪਣੇ ਇੰਡੀਆ ਦੇ ਵੇਖ ਲਓ, ਫਾਟਕ ਲੱਗੇ ਹੁੰਦੇ ਆ, ਡੰਡੇ ਲਾਏ ਹੁੰਦੇ ਆ ਤੇ ਫਿਰ ਵੀ ਲੋਕੀ ਹਟਦੇ ਨਹੀਂ, ਥੱਲਿਓਂ ਦੀ ਮੋਟਰਸਾਈਕਲ ਲੈ ਕੇ ਲੰਘੀ ਜਾਂਦੇ ਰਹਿੰਦੇ ਆ। ਤੇ ਇੱਥੇ ਵੇਖ ਲਓ ਕੁਝ ਨਹੀਂ ਆ, ਉਹ ਨਿੱਕਾ ਜਿਹਾ ਡੰਡਾ ਲੱਗਾ ਵੇਖ ਲਓ, ਨਾਰਮਲ ਜਿਹਾ ਛੋਟਾ ਜਿਹਾ ਡੰਡਾ ਵਾ ਬਸ। ਤੇ ਉਹ ਬੈਲ ਵੱਜੀ ਆ, ਇਹਨਾਂ ਹੀ ਲੋਕਾਂ ਨੇ ਖਲੋ ਜਾਣਾ। ਪਹਿਲੀ ਗੱਲ ਤੇ ਇਹ ਚਲੋ ਰੋਡ ਘੱਟ ਵਗਦਾ ਵਾ, ਉਦਾਂ ਵੀ ਏਡੇ ਕੁ ਹੁੰਦੇ ਆ, ਬਸ ਨਿੱਕਾ ਜਿਹਾ ਡੰਡਾ ਹੁੰਦਾ। ਤੇ ਆਪਣੇ ਇੰਡੀਆ ਹੁੰਦਾ ਤੇ ਉਹ ਦਿਖਣ ਡਿਆ ਹੋਣਾ ਤੁਹਾਨੂੰ, ਇਹਨਾਂ ਵਿੱਚ ਦੀ ਕੱਢ ਕੇ ਲੈ ਜਾਣਾ ਸੀ ਐਂ ਕਰਕੇ। ਤੇ ਇੱਥੇ ਲੋਕ ਬਹੁਤ ਠਰਮੇ ਵਾਲੇ ਆ, ਠੰਡੇ ਲੋਕ ਆ। ਤੇ ਉਹ ਰੇਲ ਆ ਗਈ, ਤੁਹਾਨੂੰ ਦਿਖਾਉਣੇ ਆ, ਟ੍ਰੇਨ ਆਉਂਦੀ ਤੁਹਾਨੂੰ ਦਿਖਾਉਣੇ ਆ। ਆ ਇੱਧਰਲੀ ਸਾਈਡ ਤੇ ਆ ਗਈ ਆਵੇ। ਤੇ ਆ ਲੰਘੀ ਆ ਗਈ, ਬਸ ਇੰਨਾ ਕੰਮ ਸੀ। ਇੱਕ ਹੋਰ ਆ, ਦੋ। ਲਓ ਜੀ, ਹੈਲੋ ਹੈਲੋ, ਦੋ ਲੰਘੀਆਂ ਇਕੱਠੀਆਂ ਹੀ। ਪਸੀਨਾ ਬਹੁਤ ਆਈ ਜਾਂਦਿਆ। ਤੇ ਉਹ ਲਓ ਜੀ, ਉਹ ਨਾ ਚੱਕਦੇ ਡੰਡੇ ਮਿੰਟੋ ਮਿੰਟ ਮਗਰੇ ਹੀ। ਉਹ ਲਓ, ਆਪਣੇ ਤੇ ਮਹੀਨਾ ਡੰਡੇ ਉੱਪਰ ਕਰਨ ਤੇ ਲੱਗ ਜਾਣਾ ਸੀ। ਪਹਿਲੀ ਗੱਲ ਤੇ ਟ੍ਰੇਨ ਲੰਘਦੀ ਤੇ 10 ਮਿੰਟਾਂ ਬਾਅਦ ਜਾ ਕੇ ਡੰਡੇ ਤਾਂਹ ਨੂੰ ਹੁੰਦੇ ਹੁੰਦੇ ਆ। ਤੇ ਉਹ ਬਸ ਇੰਨਾ ਕੰਮ ਸੀ। ਚਲੋ ਕੋਈ ਗੱਲ ਨਹੀਂ। ਐਨੀਵੇਜ਼, ਸਾਡਾ ਪੰਜਾਬ ਬੈਸਟ ਆ, ਸਭ ਤੋਂ ਵਧੀਆ। ਜਿੱਦਾਂ ਦਾ ਵੀ ਹੈਗਾ ਓਨਾ ਪਿਆਰ ਆ ਦਿਲੋਂ ਤੇ ਉੱਥੇ ਹੀ ਰਹਿਣਾ ਆਪਾਂ। ਚੱਲੀਏ ਫਿਰ ਆਪਾਂ ਜੀ, ਚੱਲੀਏ ਭਾਜੀ। ਭਾਈ ਇਹ ਵਾਪਸੀ ਚੱਲੇ। ਚਲੋ ਜੀ, ਚੱਲੇ ਅਸੀਂ ਵਾਪਸ ਹੁਣ, ਫੇਰ ਪਾਰਕ ਜਾ ਕੇ ਮਿਲਦੇ ਆ। ਵੀਡੀਓ ਨਾਲ ਬਣੇ ਰਹੋ। ਇੱਧਰ ਦੇਖੋ ਜੀ, ਸੁਖਮਨ ਖੇਡ ਰਿਹਾ, ਪੈਪ ਫੜ ਲਿਆ। ਸੁਖਮਨ, ਇਹ ਕੀ ਹੋ ਰਿਹਾ? ਇਹ ਕਰ ਰਹੇ ਹੋ? ਕੀ ਕਰ ਰਹੇ ਹੋ? ਉਹ ਵਾਲੀ ਆ, ਉਹ ਭੁੜਕਣ ਜਿਹੀ ਵਾਲੀ, ਉਹਦਾ ਪੈਪ ਜਿਹਾ ਲੱਥਾ, ਉਹ ਚੁੱਕ ਲਿਆ। ਕੀ ਕਰ ਰਹੇ ਹੋ? ਹੈਂ, ਇਹ ਕਰ ਰਹੇ ਹੋ ਸ਼ਰਾਰਤਾਂ ਪਾਰਕ ਦੇ ਵਿੱਚ? ਯਾ ਚੱਕ ਦੋ, ਚੱਕ ਦੋ। ਹੈਂ, ਐ ਐ ਪਾਪਾ ਦੇ ਮਾਰੇਗਾ ਜਾਪਦਾ।
ਪਾਪਾ ਦੇ ਨਾ ਵੜਦੀ ਉਹਨੇ ਚੁੱਕ ਲਈ।
ਮਾਰੀ ਨਾ ਮੇਰੇ ਸੀਂਟਲਾ। ਆਹ ਹੈਗੀ ਆ ਜੀ ਆਪਣੀ ਪਾਰਕ ਗਰਾਊਂਡ, ਇੱਥੇ ਆਪਾਂ ਮਿਹਨਤ ਕਰਦੇ ਆ ਜੀ ਸ਼ਾਮ ਨੂੰ। ਦੇਖੋ ਕਿੱਡਾ ਵਧੀਆ ਏਰੀਆ ਸਾਰਾ, ਹਰਿਆਲੀ ਸਾਰੇ ਪਾਸੇ, ਵੈਦਰ ਕਿੰਨਾ ਸਾਫ਼ ਆ। ਦੇਖੋ ਬੱਦਲ ਉੱਪਰ ਤੇ ਕਿੰਨਾ ਵਧੀਆ ਮੌਸਮ ਆ।
ਸ਼ਗਮਨ ਸੁਖਮਨ ਛੱਡ।
ਘਰ ਵੇਖੋ ਕਿੱਡੇ ਸੋਹਣੇ। ਆਸਟ੍ਰੇਲੀਆ ਤੁਹਾਨੂੰ ਇਦਾਂ ਹੀ ਦਿਖਾ ਦਿਆ ਕਰਨਾ ਆਪਾਂ। ਦੇਖੋ ਘਰ।
ਇੱਥੋਂ ਚੁੱਕੋ, ਇੱਥੋਂ, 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 ਇੱਥੋਂ ਕਰੋ। ਆ ਲਓ, ਆ ਲਓ।
ਆ ਬੱਚਿਆਂ ਦੇ ਪਲੇ ਕਰਨ ਲਈ ਆ, ਦੇਖੋ ਇਹਦੇ ਉੱਪਰ ਚੜ੍ਹਦੇ ਆ ਬੱਚੇ, ਖੇਡਦੇ ਆ, ਉਹ ਉੱਪਰ ਝੌਂਪੜੀ ਜਿਹੀ ਜਾਂਦੇ ਹੁੰਦੇ ਆ। ਓਏ ਨੋ, <laughs> ਸੌਰੀ, ਮਾਰਨਾ ਹੈ।
ਮੈਂ ਨਹੀਂ ਸੌਰੀ, ਡਰਦਾ, ਡਰਦੇ ਮਾਰੇ ਹੀ ਸੌਰੀ।
ਐਵੇਂ ਪਾਉ ਬਾਅਦ ਚ ਗਲ ਪੈ ਜਾਣਾ। ਕਾਲਿਆਂ ਦੀ ਕੁੜੀ ਆ।
ਗੋਰੇ ਕਾਲੇ ਫੈਨ ਕੁੜੇ।
ਹੈਂ, ਗੋਰੇ ਕਾਲੇ ਅਮਰੀਕਾ ਵਾਲੇ ਸਭ ਫੈਨ ਕੁੜੇ।
ਉਹ ਕਿੱਡੇ ਬਾਲੇ ਕੱਢਣ ਦਿਆ।
ਓਏ
ਸੁਮਨ,
ਐਕਸਰਸਾਈਜ਼ ਕਰ ਲਓ,
ਸੁਖਮਨ।
ਚੱਲ ਓਏ ਇਦਾਂ
ਐਕਸਰਸਾਈਜ਼ ਕਰੋ।
ਚਲੋ।
ਚੱਲ।
ਆਓ ਐਕਸਰਸਾਈਜ਼ ਹੋ ਰਹੀ ਹੈ, ਵੇਖੋ।
ਡੰਬਲ ਮਾਰ ਲਾ, ਬੈਂਚ ਪ੍ਰੈਸ ਲਾ ਲਓ।
ਓਲੋ।
ਆਹ ਲੈ ਫਿਰ, ਲੈ ਡੰਬਲ ਲਾ ਲੈ ਜੀ।
ਵੀਰੇ ਸੋਈ।
ਵੇਖੋ ਐਕਸਰਸਾਈਜ਼ ਹੋ ਰਹੀ।
ਆ ਚੱਲ
ਚੱਲ ਖਿੱਚ ਕੇ ਬਸ ਲੈ।
ਖਤਮ ਕਹਾਣੀ। ਭੰਗੜੇ ਵੀ,
ਭੰਗੜੇ ਵੀ ਐ ਅੱਛ ਕੇ ਐ।
ਅੱਛ ਕੇ।
ਬਸ।
ਸੁਖਮਨ, ਆ ਕੀ ਚੱਲ ਰਿਹਾ? ਆਪਣਾ ਵਲੌਗ ਚੱਲ ਰਿਹਾ ਵੀ, ਵੇਖੋ ਸਕਰੀਨ ਤੇ ਲਾਇਆ ਸੀ ਇਹ ਜਿਹੜਾ ਆਏ ਸੀ ਇੱਧਰ ਨੂੰ। ਸੁਖਮਨ, ਦਾਦੀ ਮਮਾ ਨਾਲ ਪਿਆਰ ਹੋ ਰਿਹਾ ਹੈ, ਕਿਸੀਆਂ ਹੋ ਰਹੀਆਂ। ਦਾਦੀ ਮੰਮਾ ਹੈ? ਦਾਦੀ ਮੰਮਾ। ਵਲੌਗ ਚੱਲੀ ਜਾ ਰਿਹਾ, ਵੇਖਿਆ ਜਾ ਰਿਹਾ। ਇੱਥੇ ਵੇਖਣ ਦਾ ਮਜ਼ਾ ਹੀ ਆਉਂਦਾ ਉਦਾਂ ਵੈਸੇ ਹਨਾ। ਸੁਖਮਨ, ਹੈਲੋ, ਕੀ ਵੇਖਦਾ ਪਿਆ ਸੀ? ਵਲੌਗ ਦੇਖਦਾ ਆਪਣਾ ਹੈ? ਬੁੱਗੀ ਓਏ ਸੋਹਣੀ ਹੈ, ਇੱਧਰ ਆ, ਪਹੁੰਚਿਆ ਆ ਮੇਰੇ ਵੱਲ ਵੇਖ, ਇੱਧਰ ਆ। ਗੋਚੀ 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 ਗੋਚੀ, ਹੈਲੋ। ਹਾਂਜੀ, ਤੇ ਅੱਜ ਦਾ ਵਲੌਗ ਆਪਾਂ ਐਂਡ ਕਰਦੇ ਹਾਂ ਜੀ ਇੱਥੇ ਹੀ ਖਤਮ। ਤੇ ਸਾਰੇ ਜਣੇ ਤੁਸੀਂ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਲੱਗਾ ਵਲੌਗ ਕਮੈਂਟ ਕਰਕੇ। ਤੇ ਵਲੌਗ ਆਪਾਂ ਹੁਣ ਵੱਧ ਤੋਂ ਵੱਧ ਜ਼ਿਆਦਾ ਤੋਂ ਜ਼ਿਆਦਾ ਬਣਾਇਆ ਕਰਾਂਗੇ। ਤੇ ਵਲੌਗ ਹੁੰਦਾ ਜੀ ਖਤਮ, ਤੇ ਆਪਾਂ ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।